ਵਾਹਿਗੁਰੂ।
ਮੈਂ ਜੋਤ ਨੇ ਕਹਿਤਾ ਚਾਹ ਪਾਣੀ ਜੋਤ ਬਣਾਉਂਦੀ ਆ।
ਅੱਛਾ,
ਹਾਂ,
ਸਤਿ ਸ਼੍ਰੀ ਅਕਾਲ।
ਆਹ ਮੁੰਡੇ ਦਾ ਪਿਓ ਬਾਬੇ, ਠੀਕ ਹੈ ਜੀ।
ਅੱਛਾ, ਇਹ ਪਿਓ।
ਹਾਂਜੀ, ਆਹ ਮੁੰਡੇ ਦੀ ਭੈਣ ਹੈ, ਠੀਕ ਹੈ ਬਾਬਾ ਜੀ।
ਅੱਛਾ ਭੈਣ, ਸਤਿ ਸ਼੍ਰੀ ਅਕਾਲ।
ਆਹ ਤਾਂ ਮੇਰੀ ਮੰਮੀ ਹੈ, ਠੀਕ ਹੈ। ਉਹ ਮੇਰੀ ਤਾਈ, ਉਹ ਕੁੜੀ ਆ, ਉਹ ਮੁੰਡੇ ਦੀ ਮੰਮੀ ਹੈ,
ਅੱਛਾ ਮਾਤਾ,
ਆ ਮੁੰਡੇ ਦੀ।
ਮੁੰਡੇ ਦੀ ਮਾਂ। ਹਾਂਜੀ।
ਹੋਰ ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਸਿਹਤਾਂ?
ਹਾਂ, ਠੀਕ ਆ।
ਠੀਕ ਹੋ?
ਕੋਈ ਨੀ, ਮਨ ਕਦ ਭੈੜਾ ਕਰਦੀ।
ਚਲੋ ਮਾਤਾ, ਰੋਂਦੇ ਕਾਹਤੋਂ ਜੀ?
ਚੁੱਪ ਕਰ ਜਾ, ਭਲੇ ਮਾਰੇ ਅਸੀਂ ਐਵੇਂ। ਚੁੱਪ ਕਰ ਜਾ, ਬਹਿ ਬਹਿ ਜਾ।
ਹੁਣ ਨੀ ਬੇਬੇ ਥੋੜੇ ਬੈਠੋ ਕਰੇ ਬਾਬਾ ਜੀ।
ਆਹ ਕੁਰਸੀ ਲਿਆਓ ਯਾਰ ਹੋਰ।
ਅਸੀਂ ਤੁਹਾਡੇ ਮਾਰੇ ਹੀ ਅਸੀਂ ਇੰਨਾ ਵਕਤ
ਬਾਹਰ ਤਾਂ ਨਹੀਂ।
ਵੀਰ ਕਿੱਥੇ ਹੋ?
ਉਹ ਵੀ ਅੰਦਰ ਪਾਇਆ ਬਈ ਤੜਕੇ ਦਾ
ਮੁੰਡਾ ਅੰਦਰ ਖੋਲੇ ਬਾਹਰ।
ਅੱਛਾ, ਜਿੰਦਰਾ ਲਾਇਆ ਵਾ?
ਹਾਂਜੀ, ਬਾਹਰ ਹੀ ਲਾਇਆ ਸੀ।
ਖੋਲੇ ਭਲਾ।
ਅਸੀਂ ਆਖਣਾ ਭੱਜ ਨਾ ਜਾ।
ਨਹੀਂ, ਫਿਰ ਬਾਹਰ ਨਿਕਲ ਜਾਂਦਾ ਨਾ।
ਨਹੀਂ, ਜਿੰਦਰਾ ਕਾਹਤੋਂ ਲਾਇਆ ਵਾ?
ਹਾਂਜੀ, ਉਹ ਘਰੋਂ ਪਰ ਬਾਹਰ ਨਾ ਚੱਲ ਜੀ ਤਾਂ ਕਰਕੇ
ਜਿੰਦਰਾ।
ਧੱਕੇ ਦੁੱਕੇ ਨਾਲ ਚਲਾਇਆ ਜੀ, ਮੁੜ ਕੇ
ਰੋਟੀ ਪਾਣੀ ਸਾਰਾ ਕੁਛ ਉੱਥੇ
ਅੱਛਾ,
ਬਾਹਰ ਬੂਹਰ ਨੂੰ ਜਾ ਵੜਿਆ ਫਿਰ ਤੇ ਫਿਰ ਮੁੜ ਕੇ ਫਿਰ ਭਾਲ ਦੇਖਣਾ।
ਬਣਿਆ ਕੇ ਖਵਾ ਦਿੰਦਾ ਸੀ ਬਾਬਾ ਜੀ, ਠੀਕ ਹੋਈ। ਕਿਉਂਕਿ ਘਰੋਂ ਬਾਹਰ ਹੀ ਆ ਜਾਂਦਾ ਬਾਬਾ ਜੀ।
ਤੜਕੇ ਦਾ ਹੀ ਬੈਠਾ।
ਵਾਹਿਗੁਰੂ
ਹੁਣ ਵੀ ਅਸੀਂ ਆਖਣਾ ਜਾਣਾ ਬੜੇ ਆਖੀ
ਆ ਵੀ
ਵਾਹਿਗੁਰੂ। ਹੋਰ ਵੀਰ ਕੀ ਹਾਲ ਆ? ਠੀਕ ਆ, ਕੀ ਹਾਲ ਆ? ਹੱਥ ਮਿਲਾ ਲਾ। ਹੈਂ,
ਠੀਕ ਆ।
ਆ ਜਾ ਬਾਹਰ ਆ ਜਾ, ਬਾਹਰ ਲੈ।
ਸਿੱਪੇ ਮੜਾ ਪਾਸੇ ਹੋਏ ਹੋਏ ਛੱਡ ਦਿਆਂ
ਹੱਥ ਫੜੀ ਇਹਨੂੰ, ਹੱਥ ਹਨਾ ਭੱਜੇ ਨਾ।
ਮੈਂ ਤਾਂ ਤੜਕੇ ਦੇ ਸੀ ਬਰਾਬਰ ਆ ਕੇ ਰੋਟੀ ਖਵਾ।
ਇਹ ਕਦੋਂ ਕਦਾ ਇਦਾਂ ਪ੍ਰੋਬਲਮ ਚ ਆ ਵੀਰੇ? ਇਹ ਇਦਾਂ ਪ੍ਰੋਬਲਮ ਚ ਕਦੋਂ ਦਾ?
ਇਹ ਹੋਇਆ 2-3 ਕੁ ਸਾਲ ਦਾ ਹੀ ਹੈ ਜੀ, ਬਸ ਬਾਹਲੇ ਚੱਲਦੇ ਪਹਿਲਾਂ ਬੜਾ ਸੋਹਣਾ ਵਧੀਆ ਕੰਮ ਕਰਦਾ ਸੀ ਵਿਚਾਰਾ।
ਨਹੀਂ, 2-3 ਸਾਲ ਤੋਂ ਕਿ ਜਾਂ ਇਹ ਜਦੋਂ 2-3 ਸਾਲ ਦਾ ਸੀਗਾ?
ਨਹੀਂ ਨਹੀਂ, ਜ਼ਿਆਦਾ ਦਾ ਹੋ ਗਿਆ ਜੀ
ਨਹੀਂ ਨਹੀਂ ਬਾਬਾ ਜੀ,
ਟਾਈਮ ਹੀ ਥੋੜਾ ਜਿਹਾ ਹੋਇਆ।
ਇਹ 2 ਸਾਲ ਦਾ ਕਿਉਂ?
ਜਿਆਦੇ ਦਾ ਹੋਇਆ ਸੀ ਪਹਿਲਾਂ ਤਾਂ ਬਾਬਾ ਜੀ ਬਹੁਤ ਵਧੀਆ ਕੰਮ ਕਰਦਾ ਸੀ ਨਾ।
ਇਹਨੂੰ ਘੱਟ ਤੋਂ ਘੱਟ 10 ਸਾਲ ਹੋ ਗਏ ਆਏ ਹੋਏ ਨੂੰ,
ਅੱਛਾ,
ਇਹ ਚੌਕੀਦਾਰ ਮਰੇ ਨੂੰ ਜਦੋਂ,
ਘੱਟ ਤੋਂ ਘੱਟ। ਜਦੋਂ ਦੇ ਸੱਟ ਵੱਜੀ ਇਹਦੇ ਉਦੋਂ
ਨਹੀਂ, 10 ਸਾਲ ਤਾਂ ਨਹੀਂ ਹੋਏ।
ਸੱਟ ਸਿਰ 'ਚ,
ਬਾਅਦ ਹੋਇਆ।
ਹਾਂ,
ਸਿਰ 'ਚ ਸੱਟ ਲੱਗੀ, ਐਕਸੀਡੈਂਟ ਹੋਇਆ ਹੋਊਗਾ।
ਹਾਂਜੀ।
ਕੀ ਹੋਇਆ? ਕੱਤ ਸਿਰ ਸੱਟ ਕਿੱਦਾਂ ਲੱਗੀ?
ਬਸ ਸੱਟ ਹੀ ਵੱਜੀ ਹੋਈ।
ਤੇ ਸੱਟ ਮਾਰੀ ਸੀ ਉਹਨੇ।
ਸੜਕ ਤੇ ਜਾਂਦਾ ਜੁੰਦਾ ਸੀ ਉਦੋਂ।
ਚਲੋ ਉਹਦਾ ਰਾਜੀਨਾਮਾ ਹੋਇਆ ਸੀ, ਕੁਛ ਨਹੀਂ ਹੋਇਆ।
ਨਹੀਂ, ਸੱਟ ਨਾਲ ਨਾ ਹੋ ਜਾਂਦਾ ਵਾ, ਜਦੋਂ ਸੱਟ ਲੱਗ
ਹਾਂ ਹਾਂ ਹਾਂ।
ਇਹ ਸੱਟ ਨਾਲ ਹੋ ਗਿਆ।
ਜਾਂਦੀ ਨਾ। ਆ ਮੇਰੇ ਤੋਂ ਕਾਫੀ ਇਦਾਂ ਦੇ।
ਅੱਛਾ, ਉਦੋਂ ਬਾਅਦ ਐ ਢੀ ਰਿਹਾ ਜੀ।
ਉਹ ਵੇ ਬਾਬਾ ਜੀ, ਇਹਦੀਆਂ ਫੋਟੋ ਲਾਈਆਂ ਪੰਗਾਂ ਅੰਦਰ।
ਲੜਾਈ ਹੋ ਗਈ ਸੀ। ਨਹੀਂ ਨਹੀਂ,
ਹਾਂ
ਦਿਖਾਇਓ,
ਆਪਸ ਵਿੱਚ ਲੜਤੇ ਸੀ ਆਪਸ ਵਿੱਚ।
ਉਹ ਫੋਟੋ ਲਾਈਆਂ ਪੰਗਾਂ ਇਹਦੀਆਂ, ਬਾਹਲਾ ਸੋਹਣਾ ਹੁੰਦਾ ਸੀ।
ਦਿਖਾਇਓ ਭੈਣੇ, ਦਿਖਾਇਓ ਫੋਟੋ ਇਹਨਾਂ ਦੀਆਂ
ਉਹ ਵੇ ਤਾਂ ਲਾਈਆਂ ਲਾਟੋਂ।
ਜੀ ਬਾਬਾ ਇਹ।
ਇਹ ਵੀ ਗੁੜੀਆ
ਹਨਾ।
ਹਾਂਜੀ ਬਾਬਾ ਜੀ।
ਬਾਹਰ ਬਹੁਤ ਦੂਰੋਂ ਰਾਜਸਥਾਨ ਤੋਂ ਆਏ।
ਆ ਫੋਟੋ ਖਾਈ ਗੋਰੇ।
ਹਾਂ, ਹਾਂਜੀ ਹਾਂਜੀ।
ਆ ਵੇਖੋ ਸੰਗਤ ਜੀ ਵੀ ਮੁੰਡਾ ਕਹਿੰਦੇ ਆ ਕਿ ਪਹਿਲਾਂ ਪੂਰਾ ਸਹੀ ਸਲਾਮਤ ਸੀਗਾ,
ਕੁੜੀਆਂ ਵਰਗਾ ਹੀ ਹੁੰਦਾ ਸੀ ਮੁੰਡਾ ਵੀ।
ਹਾਂ, ਜਵਾਨ।
ਸਹੀ ਸੀਗਾ ਪੂਰਾ, ਜਿਵੇਂ ਆਮ ਮੁੰਡਿਆਂ ਵਾਂਗੂ
ਹਾਂ ਹਾਂ ਹਾਂ।
ਰਹਿੰਦਾ ਸੀ।
ਸੋਹਣਾ ਸੁਨੱਖਾ ਸੀਗਾ ਮੁੰਡਾ। ਤੇ ਹੁਣ ਦੱਸਦੇ ਆ ਕਿ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਆ ਉਹ ਵੀ ਥੋੜ੍ਹਾ ਜਿਹਾ ਮੈਂਟਲੀ ਅਪਸੈਟ ਆ ਤੇ ਮਾਤਾ ਜੀ ਵੀ ਕਹਿੰਦੇ ਕਿ ਸਹੀ ਨਹੀਂ ਆ। ਇਹ ਪਿੰਡ ਕਿਹੜਾ ਵੀਰ ਜੀ?
ਸੀਰ ਵਾਲੀ, ਸੀਰ ਵਾਲੀ, ਸੀਰ ਵਾਲੀ।
ਇਹ ਸੀਰ ਵਾਲੀ ਤੇ ਜ਼ਿਲ੍ਹਾ ਮੁਕਤਸਰ ਸਾਹਿਬ।
ਹਾਂ ਹਾਂ, ਜਿਹੜਾ
ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਹੋਰ ਵੀਰ ਕੀ ਨਾਂ ਤੇਰਾ? ਹੈਂ? ਨਹੀਂ, ਨਾਮ ਕੀ ਮੇਰੇ ਭਰਾ ਦਾ? ਕੋਈ ਕੱਪੜਾ ਫੜੀ ਮੂੰਹ ਨਹੀਂ। ਨਾਂ ਕੀ ਆ?
ਨਹੀਂ, ਦੱਸਦਾ ਨਹੀਂ ਨਾ, ਇੰਨਾ ਬੋਲਦਾ ਨਹੀਂ, ਬੋਲਦਾ ਨਹੀਂ।
ਕੁਛ ਨਹੀਂ ਆਦੇ।
ਕੀ ਨਾਂ ਕੀ ਆ?
ਅੱਗੇ ਅਸੀਂ ਵੀ ਬੁਲਾਈ ਗਏ ਅੱਗੇ।
ਨਾ ਦੱਸ ਦੇ।
ਠੀਕ ਹੈ, ਬਸ ਵਧੀਆ।
ਬਸ ਠੀਕ ਹੈ, ਵਧੀਆ। ਆਹ ਕੌਣ ਆ? ਆਹ ਕੌਣ ਆ? ਹਾਂ, ਇਹ ਕੌਣ ਪਤਾ?
ਅੱਗੇ ਅਸੀਂ ਪੁੱਛੀ ਗਏ, ਅਸੀਂ ਆਖਿਆ ਤੇਰੀ ਭੈਣ ਆ, ਆਈ ਆ, ਸੁਣਨੀ ਆ, ਤੈਨੂੰ ਪਤਾ ਨਾ। ਆ ਤੇਰੀ ਮਾਂ।
ਅੱਛਾ, ਇਹ ਤੁਸੀਂ ਸਕੇ ਭੈਣ ਇਹਨਾਂ ਦੇ?
ਸਕੇ ਭੈਣਾਂ
ਹਾਂਜੀ, ਇਹਨਾਂ ਵਰਗਾ ਹੀ ਹੁੰਦਾ ਸੀ ਇਹ ਵੀ ਤੇ ਆ ਵੇਲਾ।
ਹਾਂ, ਸੱਚੀ ਬਾਤ।
ਇਹ ਵਿਚਾਰੀ ਹੁਣ ਰਾਜਸਥਾਨ ਤੋਂ ਆਈ ਹੈ, ਤੜਕੇ ਦੀ ਚੜੀ ਆ ਵਿਚਾਰੀ, ਉਧਰ ਵਿਆਹੀ ਆ ਜੀ।
ਸਪੈਸ਼ਲ ਛੱਡਿਆ ਬਾਬਾ ਜੀ ਨੇ, ਮੈਂ ਤਾਂ
ਵਾਹਿਗੁਰੂ। ਤੇ ਭਰਾ ਕਿੰਨੇ?
ਕੱਲਾ ਕੱਲਾ ਹੀ ਹੈ
ਇੱਕੋ ਹੀ ਆ
ਕੱਲਾ ਹੀ ਆ।
ਜੀ, ਜਿਹੜੀ ਗੱਲ ਨੂੰ ਰੋਂਦੇ ਜੀ।
ਕੱਲਾ ਹੀ।
ਇਹਦੇ ਵੀ ਕੁੜੀਆਂ ਕੁੜੀਆਂ
ਵਾਹਿਗੁਰੂ।
ਕੋਈ ਨਹੀਂ, ਇਹਨਾਂ ਨੂੰ ਤਾਂ ਹੀ ਨਹੀਂ ਸੀ ਅਸੀਂ ਸਾਥ।
ਚਾ ਕੋਈ ਨਹੀਂ, ਕੋਈ ਨਹੀਂ।
ਹਾਂ, ਇਹਨਾਂ ਦੇ ਕਰਮਾਂ ਦੇ ਵਿੱਚ ਸੀਗਾ।
ਇਹਦੇ ਤਾਂ ਆਪਦੇ ਵੀ ਮੁੰਡਾ ਨਹੀਂ ਵਿਚਾਰੀ ਦੇ, ਪੰਜ ਕੁੜੀਆਂ।
ਇਹਦੇ ਭੈਣ ਦੇ?
ਹਾਂ,
ਹਾਂਜੀ, 7
ਆਏ ਰੱਬਾ।
ਮੁੰਡਾ ਲਿਆ ਸੀ ਭੈਣ ਦਾ, ਉਹ ਵੀ ਮਰ ਗਿਆ।
ਸਾਲਾਂ ਤੋਂ ਹੋ ਕੇ ਮਰ ਗਿਆ ਸੀ। ਇਹ ਤਾਂ ਬਾਹਲੀਆਂ ਦੁਖੀ ਆ।
ਭੈਣੇ ਕੋਈ ਨਾ ਰੋਣਾ, ਵਾਹਿਗੁਰੂ ਮਿਹਰ ਕਰੇ, ਠੀਕ ਹੋ ਜੂ ਵੀ ਤੇਰਾ।
ਹਾਂ,
ਹਾਂ, ਇਹਨੂੰ ਮੈਂ ਕਿਹਾ ਤਾਂ ਥੋੜੇ ਦਿਨਾਂ ਤੋਂ ਆਪੇ ਛੱਡ ਜਾਣਗੇ ਬਾਬੇ ਵਿਚਾਰੇ, ਇਹਦੀ ਕੇਅਰ ਕਰਨਗੇ, ਠੀਕ ਹੋ ਜਾਊਗਾ ਤੁਹਾਡੇ ਮਾਰੇ।
ਹਾਂ, ਕੱਲ ਨਹੀਂ, ਜਦੋਂ ਦਿਲ ਕਰੇ ਆਪ ਕੇ ਭਾਵੇਂ ਉੱਥੇ ਸਾਡੇ ਕੋਲ ਮਿਲ ਜਾ। ਆਪਾਂ ਹਰੀਕੇ ਪੱਤਨ ਤੋਂ ਆ,
ਠੀਕ ਹੈ,
ਠੀਕ ਹੈ।
ਹਰੀਕੇ ਪੱਤਨ ਤੋਂ ਆਏ ਆ।
ਠੀਕ ਹੈ ਬਾਬਾ ਜੀ।
ਕੋਈ ਗੱਲ ਨਹੀਂ ਫਿਰ ਤੱਕ।
ਹਾਂਜੀ,
ਹਰੇ ਪਤਾ ਨਹੀਂ ਕਿੰਨੀ ਕੁ ਵਾਰਾ।
ਚਾਹ ਤਰਾ ਨਹੀਂ ਸੋਹਣੀ।
ਹਾਂ, ਜਦੋਂ ਫੋਨ ਲਾਤਾ।
ਵਾਹਿਗੁਰੂ।
ਠੀਕ ਹੈ।
ਠੀਕ ਮੈਂ ਕਰ।
ਹੋਰ ਨਾਂ ਕੀ ਭਰਾ, ਨਾਂ ਤੇ ਦੱਸ ਦੇ ਆਪਣਾ। ਇਹ ਕੋਈ ਕਈ ਵਾਰੀ ਹੁੰਦੇ ਜਿਹੜੇ ਦਿਮਾਗੀ ਥੋੜੇ ਅਪਸੈਟ ਹੋ ਜਾਂਦੇ, ਕਈ ਵਾਰੀ ਉਹ ਮਾਰਦੇ ਮੂਰਦੇ, ਕੋਈ ਇਹੋ ਜਿਹੀ ਪ੍ਰੋਬਲਮ ਤਾਂ ਨਹੀਂ ਆ?
ਨਹੀਂ ਨਹੀਂ
ਨਹੀਂ ਨਹੀਂ,
ਨਹੀਂ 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 ਜੀ, ਨਹੀਂ ਨਹੀਂ ਨਹੀਂ, ਕੋਈ
ਬਾਬਾ ਜੀ,
ਐਸਾ ਨਹੀਂ, ਉਹ ਨਹੀਂ ਗੱਲ।
ਪ੍ਰੋਬਲਮ ਨਹੀਂ।
ਨਹੀਂ, ਪਤਾ ਕੀ, ਪਤਾ ਹੋਣਾ ਚਾਹੀਦਾ ਨਾ, ਫਿਰ ਲੈ ਤੇ ਹੀ ਜਾਵਾਂਗੇ,
ਐਦਾਂ ਦੀ ਪ੍ਰੋਬਲਮ ਨਹੀਂ।
ਨਾ ਤਾਂ ਬਾਬਾ ਜੀ ਕਿਸੇ ਦੇ ਮਾਰੇ,
ਕੋਈ ਗੱਲ ਨਹੀਂ ਆ।
ਤੁਹਾਨੂੰ ਮੈਂ ਦੱਸ
ਅੱਛਾ
ਨਾ ਕਿਸੇ ਨੂੰ ਬੁਲਾਵੇ, ਇਹਨੇ ਘਰੋਂ ਹੀ ਜਾਣਾ ਤੇ ਘਰੇ ਹੀ ਬਹਿ
ਦਿੰਦੇ ਆ ਵੀ ਇਹਨੂੰ ਚੀਜ਼ ਦਾ ਹਰੇਕ ਦਾ ਹੀ ਪਤਾ। ਜਦੋਂ
ਅੱਛਾ ਜੀ,
ਜਾਣਾ।
ਬੰਦਾ ਮੋਟਰਸਾਈਕਲ ਚਲਾ ਸਕਦਾ ਤੇ ਤੂੰ ਦੱਸ ਦੇ ਵੀ ਕਮਲਾ ਤਾਂ ਨਹੀਂ ਏਡਾ।
ਅੱਛਾ ਅੱਛਾ, ਮੋਟਰਸਾਈਕਲ ਹੁਣ ਚਲਾ ਲੈਂਦਾ ਏ?
ਚਲਾ ਲੈਂਦਾ ਮੋਟਰਸਾਈਕਲ,
ਹਾਂ,
ਹੁਣ ਦੀ ਹਾਲਤ ਵਿੱਚ ਨਹੀਂ ਬਾਬਾ ਜੀ ਚਲਾ ਸਕਦਾ।
ਜਦੋਂ ਮਰਜ਼ੀ ਫੜਾ ਦੀ ਉਹਦਾ ਚਲਾ ਲੂਗਾ।
ਜਿਹਦੇ ਪਹਿਲੇ ਅਸੀਂ ਇਲਾਜ ਕਰਾਉਂਦੇ ਰਹੇ, ਸਹੀ ਕਰਾਉਂਦੇ, ਅੱਗੇ ਬਾਅਦ ਚ ਸੈਟਲ ਹੋ ਗਿਆ ਸੀ, ਠੀਕ ਹੈ, ਅੱਗੇ ਬਾਅਦ ਚ ਨਹੀਂ ਹੋਇਆ ਜੀ।
ਹਾਂਜੀ। ਨਹੀਂ, ਹੁਣ ਤਾਂ ਨਹੀਂ ਮੋਟਰਸਾਈਕਲ ਚਲਾਉਣ ਵਾਲੀ ਹਾਲਤ।
ਨਹੀਂ, ਹੁਣ ਤੇ ਹਾਲਤ ਹੀ ਨਹੀਂ ਬਾਬੇ, ਹੁਣ ਤਾਂ ਸੰਭਾਲ ਹੀ ਨਹੀਂ ਬਾਬਾ ਜੀ ਉਹਦੀ ਹੁਣ ਨਹੀਂ।
ਹੁਣ ਨਹੀਂ ਚਲਾਉਂਦਾ ਗਾ, ਹੁਣ ਨਹੀਂ ਚਲਾਉਂਦਾ ਗਾ। ਪਹਿਲਾਂ ਵਿੱਚ ਵੇਖੀ
ਨਹੀਂ, ਆ ਪਿਛਲੇ ਸਾਲ ਨਾ ਮੋਟਰਸਾਈਕਲ ਚਲਾਇਆ ਨੇ, ਉਹਨਾਂ ਦਾ ਉਹ ਜ਼ਿਮੀਂਦਾਰਾਂ ਦਾ ਉਹ ਲੈ ਗਈ। ਤੂੰ ਆਂਹਦਾ ਯਾਰ ਮੋਟਰਸਾਈਕਲ ਕੌਣ ਲੈ ਗਿਆ? ਉਹਦਾ ਦੇਖ ਕਰੀ ਕੀ ਨਾਂ ਲਿਆ ਦਾ, ਆਹੋ ਉਹ ਲੈ ਗਿਆ।
ਲਖਵਿੰਦਰ।
ਤੇ ਜੇ ਗਏ ਤਾਂ ਉੱਥੇ ਛੱਡ ਕੇ ਤੇ ਆ ਪੁੱਤੇ ਭੱਜ ਗਿਆ।
ਉਹਨਾਂ ਨੂੰ ਕੁਝ ਕੁਝ ਆਂ।
ਸੱਟ ਸੁੱਟ ਕਿੱਥੇ ਲੱਗੀ ਇਹਦੇ?
ਉਹਦਾ ਜੀ ਖਤਮ ਆ ਬਸ, ਉਹ ਤਾਂ ਬਾਹਲੇ ਚਿਰ ਦੀ ਗੱਲ ਆ, 15
ਉਹ ਤਾਂ ਬਹੁਤ ਚਿਰ ਦੀ ਖਤਮ ਆ ਬਾਬਾ ਜੀ।
ਨਹੀਂ, ਦਾਗ ਦਾਗ ਦੁਗ
ਸਾਲ ਹੋ ਗਏ।
ਉਹ ਸੱਟ ਨੇ ਤਾਂ ਪੰਗੇ ਪਏ ਆ।
ਹੈਗਾ ਕਿਤੇ? ਦਾਗ ਹੈਗਾ ਕਿਤੇ?
ਬਾ ਵਧੀਆ ਬਣਾ
ਨਹੀਂ ਨਹੀਂ, ਹੁਣ
ਆ ਇਹ ਵੀਰ ਜੀ ਇਦਾਂ ਹੀ ਹੁੰਦਾ ਜਦੋਂ ਦਿਮਾਗ ਤੇ ਕਈ ਸੱਟ ਲੱਗ ਜਾਏ ਨਾ। ਮੇਰੇ ਕੋਲ ਐਵੇਂ ਦੇ ਵਾਧੂ ਹੈਗੇ
ਨਹੀਂ ਹੋ ਜਾਂਦਾ, ਹੋ ਜਾਂਦਾ।
ਅੱਛਾ
ਆ। ਇੱਕ ਚੰਡੀਗੜ੍ਹ ਤੋਂ ਵੀਰ ਸੀਗਾ, ਉਹਦੇ ਵੀ ਦਿਮਾਗ ਤੇ ਸੱਟ ਲੱਗ ਗਈ ਤੇ ਉਹ ਦਿਮਾਗੀ ਅਪਸੈਟ ਹੋ ਗਿਆ।
ਹੂੰ ਹੂੰ
ਉਹ ਵੀ ਸੇਮ ਇਦਾਂ ਕੰਡੀਸ਼ਨ ਸੀ, ਉਮਰ ਵੀ ਇੰਨੀ ਉਹਦੀ।
ਨਾ ਠੀਕ।
ਅੱਛਾ,
ਹੂੰ
ਹਾਂਜੀ, ਉਹ ਤੇ ਇਦਾਂ ਸੜਕਾਂ ਤੇ ਤੁਰਿਆ ਫਿਰਦਾ ਸੀ ਤੇ ਉਹ ਨੰਬਰ ਉਹਦਾ ਲਿਖਿਆ ਸੀ ਇੱਥੇ, ਨੰਬਰ ਲਿਖ ਕੇ ਤੇ ਪਰਿਵਾਰ ਨਾਲ ਉਹ ਪਰਿਵਾਰ ਚ ਵਾਪਸ ਚਲੇ ਗਿਆ।
ਹੂੰ ਹੂੰ
ਠੀਕ ਹੈ।
ਵਾਹਿਗੁਰੂ। ਨਹੀਂ, ਉਹ ਜੇ ਦਿਮਾਗੀ ਠੀਕ ਨਹੀਂ ਹੋਇਆ, ਉਹ ਮੇਰੇ ਤੋਂ ਅਸਲ 'ਚ ਮੈਨੂੰ ਮਿਲਿਆ ਸੀਗਾ। ਉਹ ਸਾਡੇ ਲਾਗੇ ਹਰੀਕਾ ਪੱਤਨ ਆ,
ਅੱਛਾ,
ਹੂੰ
ਉੱਥੇ ਰੋਡ ਤੇ ਮਿਲਿਆ ਸੀਗਾ ਮੈਨੂੰ। ਮੈਂ ਉਹਨੂੰ ਫੜ ਕੇ ਆਪਣੇ ਕੋਲ ਲੈ ਗਿਆ ਤੇ ਇੱਥੇ ਉਹਦਾ ਨਾਂ ਲਿਖਿਆ ਸੀਗਾ,
ਲੈ,
ਹੂੰ
ਨਾਂ ਲਿਖਿਆ ਸੀ, ਨੰਬਰ ਲਿਖਿਆ ਸੀ ਘਰ ਦਾ। ਤੇ ਮੈਂ ਜਦੋਂ ਘਰਦਿਆਂ ਨਾਲ ਗੱਲ ਕੀਤੀ ਤਾਂ ਕਹਿੰਦੇ ਵੀ ਸਾਲ ਬਾਅਦ ਸਾਨੂੰ ਇਹ ਲੱਭਾ ਵਾ, ਵੀ ਗਵਾਚ ਗਿਆ ਵਾ ਘਰੋਂ।
ਹੂੰ
ਉਹ ਚੰਡੀਗੜ੍ਹ ਤੋਂ ਸੀਗੇ।
ਹੂੰ
ਉਹ ਫਿਰ ਮੈਂ ਜਦੋਂ ਫੋਨ ਲਾਇਆ ਤੇ ਮੈਂ ਉਹ ਆਣ ਕੇ ਲੈ ਗਏ ਸੀਗੇ। ਉਸ ਤੋਂ ਬਾਅਦ ਦਾ ਨਹੀਂ ਮੈਨੂੰ ਪਤਾ ਕੀ ਬਣਿਆ।
ਠੀਕ।
ਹਾਂਜੀ, ਵਾਹਿਗੁਰੂ ਮਿਹਰ ਕਰੇ। ਚਲੋ ਵੀਰ ਜੀ, ਮੈਂ ਲੈ ਜਾਂਦਾ ਆਪਣੇ ਕੋਲ ਉੱਥੇ ਆਪਣੇ ਆਸ਼ਰਮ ਆ ਹਨਾ, ਤੇ ਅੱਗੇ ਦੀ ਚਾਹੇ ਕਿਸਮਤ।
ਹੂੰ।
ਹੁਣ ਸਾਡੇ ਨਾਲ ਉੱਥੇ ਡਾਕਟਰ ਵੀ ਅਟੈਚ ਹੈਗੇ, ਦਵਾਈ ਵੀ ਦੇਣਗੇ।
ਹਾਂਜੀ, ਹਾਂ
ਨਹੀਂ ਨਹੀਂ, ਠੀਕ ਹੋ ਜਾਊਗਾ, ਐਡੀ ਗੱਲ ਨਹੀਂ,
ਅੱਗੇ ਇਹਦੀ ਕਿਸਮਤ ਹੈ ਨਾ।
ਬਾਬਾ ਜੀ, ਠੀਕ ਹੋ ਜੂਗੇ।
ਠੀਕ ਹੋ ਜਾਊਗਾ।
ਹਾਂ,
ਕਿਉਂ ਇਹ ਥੋੜ੍ਹਾ ਜਿਹਾ ਖਾਂਦਾ ਸੀਗਾ, ਉਹ ਦੂਜਾ ਸੁੱਖਾ ਪੀਂਦੇ ਸੀਗੇ, ਅਜੇ ਹੀ ਪੀਂਦਾ, ਤੇ ਉਹ ਹਟਦੇ ਨਹੀਂਗੇ।
ਹਾਂਜੀ
ਤੇ ਉੱਥੇ ਜਦੋਂ ਜਾ ਵੜਿਆ, ਤੁਸੀਂ ਉਹਦੀ ਟਹਿਲ ਸੇਵਾ ਕਰੋਗੇ ਤਾਂ ਇਹ
ਹਾਂਜੀ ਹਾਂਜੀ,
ਹਾਂਜੀ।
ਨਸ਼ਾ ਊਂ ਹੀ ਨਹੀਂ ਮਿਲਣਾ।
ਕਿਉਂਕਿ ਮਾਤਾ ਜੀ, ਇਹਦੀ ਮੰਮੀ ਕਿੱਥੇ ਆ?
ਉਹ ਨੀ ਬੇਬੇ ਮੇਰੇ ਸਾਹਮਣੇ।
ਮਾਤਾ ਜੀ, ਮੇਰੀ ਗੱਲ ਸੁਣੋ ਹਨਾ, ਅਸੀਂ ਅੱਜ 100 ਕਿਲੋਮੀਟਰ ਚੱਲ ਕੇ ਆਏ ਹਾਂ ਹਨਾ। ਤੁਸੀਂ ਆਪਣੀ ਪੂਰਾ ਇੱਕ ਵਾਰੀ ਫੈਸਲਾ ਕਰ ਲਓ। ਕੱਲ ਨੂੰ ਤੁਸੀਂ ਕੱਲ ਆਖੋ ਵੀਰੇ ਮੇਰਾ ਜੀ ਨਹੀਂ ਲੱਗਣ ਡਿਆ, ਆਣ ਕੇ ਛੱਡ ਜਾਓ।
ਹਾਂ,
ਨਹੀਂ ਨਹੀਂ, ਇਹ ਨਹੀਂ ਗੱਲ।
ਨਾ ਨਾ ਜੀ, ਇਸ ਤਾਂ ਤੁਸੀਂ ਇੰਨੀ ਵੱਟ ਚੱਲ ਕੇ ਲੈ ਕੇ ਜਾਣਾ ਤਾਂ ਦੀ।
ਠੀਕ ਹੈ ਜੀ, ਕਿਉਂਕਿ ਫਿਰ ਮੈਂ ਛੱਡ ਕੇ ਨਹੀਂ ਜਾਣਾ, ਫਿਰ ਤੁਹਾਨੂੰ ਆਪ ਆਣ ਕੇ ਲੈ ਕੇ ਜਾਣਾ ਪਊਗਾ।
ਲੈ ਕੇ ਜਾਣਾ ਪਊਗਾ।
ਛੱਡ ਕੇ ਅਸੀਂ ਉਦੋਂ ਜਾਵਾਂਗੇ ਜਦੋਂ ਵਾਹਿਗੁਰੂ ਨੂੰ, ਇਹ ਵਾਹਿਗੁਰੂ ਨੂੰ ਤੰਦਰੁਸਤੀ ਦੇਊਗਾ।
ਮੈਂ ਬਿਲਕੁਲ ਜੀ, ਬਿਲਕੁਲ, ਹਾਂ।
ਠੀਕ ਹੈ, ਠੀਕ ਹੈ, ਠੀਕ
ਹਾਂ, ਕਿਉਂਕਿ
ਭਲਾ 2 ਮਹੀਨੇ ਰਵੇ,
ਠੀਕ ਹੈ ਸੋਨੀ ਬਾਈ।
ਹਾਂ
ਭਲਾ 3।
ਆਇਓ ਬਾਬਾ, ਬਾਬਾ ਪਰ ਤੋਂ ਯਾਰ।
ਇਹ ਨਾ ਭੱਜ ਭੁੱਜ ਜੇ ਤੇ
ਨਹੀਂ ਆਣੀ, ਅੰਨੇ ਨਹੀਂ ਭੱਜਣ
ਕਹੀ ਜਾਂਦਾ ਸੀ ਨਾ
ਨਹੀਂ ਬਹਿ ਲਵਲੀ।
ਹੋਰ ਬਾਪੂ ਜੀ ਸਤਿ ਸ਼੍ਰੀ ਅਕਾਲ। ਬਾਪੂ ਜੀ ਸਤਿ ਸ਼੍ਰੀ ਅਕਾਲ। ਬੋਲਦੇ?
ਨਹੀਂ ਕਰਦੇ ਆ ਜੀ, ਨਹੀਂ ਸੁਣਦਾ ਸਾਰਾ ਕੋਈ ਪਰਾਂ ਹੀ ਕਰਾਂਦੇ ਜੀ।
ਵੇਖੋ ਆਇਆ ਹੋ
ਅੱਛਾ, ਬੋਲਦੇ ਬੋਲਦੇ ਘੱਟ ਆ।
ਮਤਲਬ
ਆ ਵੇਖੋ ਵੀਰ ਜੀ, ਨਾ ਬਾਪੂ ਜੀ ਤੋਂ ਬੋਲਿਆ ਸੁਣਿਆ ਜਾਂਦਾ ਵਾ, ਤੇ ਜਿਹੜਾ ਇਹਨਾਂ ਦਾ ਬੇਟਾ ਵਾ ਉਹ ਵੀ ਇੱਕੋ ਇੱਕ ਬੱਚਾ ਇਹਨਾਂ ਦਾ, ਤੇ ਉਹ ਵੀ ਦਿਮਾਗੀ ਸਹੀ ਨਹੀਂ ਆ। ਤੇ ਦੱਸਦੇ ਆ ਕਿ ਉਹਦਾ ਵੀ ਦਿਮਾਗ ਜਿਹੜਾ ਕੰਟਰੋਲ 'ਚ ਨਹੀਂ ਆ, ਕਦੀ ਕਿਸੇ ਪਿੰਡ ਤੁਰਿਆ ਫਿਰਦਾ ਰਹਿੰਦਾ, ਕਦੀ ਕਿਸੇ ਪਿੰਡ ਤੁਰਿਆ ਫਿਰਦਾ ਰਹਿੰਦਾ। ਬਾਪੂ ਜੀ
ਬਾਪੂ ਠੀਕ ਕਰਨ ਆਏ ਤੁਹਾਨੂੰ।
ਤੁਹਾਡੇ ਬੇਟੇ ਨੂੰ ਲੈਣਾ ਹੈ, ਲੈ ਜਾਈਏ? ਵਾਹਿਗੁਰੂ ਮਿਹਰ ਕਰੇ। ਬਜ਼ੁਰਗ ਹੈ ਨਾ।
ਸਾਰੀ ਫੈਮਿਲੀ ਦੁਖੀ ਹੈ ਜੀ, ਕਹਿੰਦਾ ਪਾਪਾ ਜੀ ਬਹੁਤ ਸਾਡੇ ਕੋਲੇ ਨੇ, ਸਾਡੇ ਘਰੋਂ ਸਬਜ਼ੀ ਬਣੀ ਫਿਰ ਤਾਂ ਜਵਾਬ ਨਹੀਂ ਦਿੰਦੇ ਸਾਨੂੰ, ਆਪ ਨਹੀਂ ਪਤਾ ਜੀ।
ਹਾਂ ਵੇਖੋ
ਵੇਖੋ ਰੰਗ ਕਰਤਾਰ ਦੇ ਭਾਜੀ, ਵੇਖੋ
ਰੱਖ ਕੇ ਬਾਬਾ ਜੀ।
ਸਰ, ਧੰਨਵਾਦ ਭਰਾ ਤੁਹਾਡਾ ਵੀ, ਤੁਸੀਂ ਚਲੋ ਸੇਵਾ ਦਾ ਮੌਕਾ ਦਿੱਤਾ।
ਰੰਗ ਕਰਤਾਰ।
ਹਾਂਜੀ।
ਚੰਗਾ ਬਾਬਾ ਜੀ, ਵਾਹਿਗੁਰੂ ਮਿਹਰ ਕਰੇ।
ਨਹੀਂ ਮੈਂ ਫੜਿਆ ਹੈਗਾ।
ਆ ਫੜੀ ਇਹਨੂੰ।
ਜਦੋਂ ਮੁੰਡੇ ਰਲ ਕੇ ਉਹਦਾ ਨਵਾ ਧਵਾ ਦਿੰਦੇ ਆ, ਉਦੋਂ ਤਾਂ ਵਧੀਆ ਬਣ ਜਾਂਦਾ ਜੀ।
ਹਾਂਜੀ,
ਤੇ ਹੁਣ ਤੈਨੂੰ ਪਤਾ ਹੀ ਸਾਰਾ ਰਾਤ ਦਾ ਤਾਂ ਟਾਈਮ ਨਹੀਂ ਮਿਲਦਾ, ਇਹ ਵਿਚਾਰੀ ਕੰਮਾਂ ਕਾਰਾਂ 'ਚ ਰਹਿ ਜਾਂਦੀ ਆ।
ਸਹੀ ਗੱਲ ਆ।
ਕਿਸੇ ਦੇਖਭਾਲ ਆਪਦਾ ਹਰ ਇੱਕ ਮਹਿੰਗਾਈ ਅੱਜ ਕੱਲ੍ਹ ਜ਼ਿਆਦੇ ਆ ਜੀ।
ਅੱਧੀ ਤੇ ਉਹਨੂੰ ਸੁਰਤ ਨਾਤੇ ਆਏ ਨਹੀਂ ਉਹਨੂੰ।
ਹਾਂਜੀ, ਸਾਰੇ ਆਪਦੇ ਆਪਦੇ ਕੰਮਾਂ ਕਾਰਾਂ 'ਤੇ ਲੱਗੇ ਆ।
ਹਾਂਜੀ
ਜਿੱਦੇ ਚਲੋ ਮਾੜਾ ਮੋਟਾ ਘਰੇ ਹੁੰਦੇ, ਉਦੋਂ ਵਿਚਾਰੇ ਨਵਾ ਦਿੰਦੇ ਆ।
ਇਹ 25%
ਹਾਂਜੀ
ਹੁਣ ਸਾਰਿਆਂ ਦਾ
ਹੈ ਜੀ। ਉੱਥੇ ਨਾ ਤੁਸੀਂ ਇਹਨੂੰ ਲੈ ਗਏ, ਇਹਨੂੰ ਮੋਟਰਸਾਈਕਲ ਫੜਾ ਕੇ ਵੇਖੋ ਜੀ,
ਹਾਂ।
ਮੋਟਰਸਾਈਕਲ ਵਧੀਆ ਚਲਾ ਲੈਂਦਾ ਇਹ।
ਬਸ ਇਹਨੂੰ ਬਸ ਕੁਛ ਨਹੀਂ ਹੈ, ਬਸ ਇਕੱਲੀ ਦੇਖਭਾਲ ਕਰਨ ਨਾਲ ਸੈੱਟ ਹੋ ਜਾਊਗਾ।
ਇਹ ਕਿੱਦਾਂ ਵਿਚਾਰੀ ਸੰਭਾਲਦੀ ਹੋਊਗੀ ਵਿਚਾਰੀ ਨੂੰ,
ਉਹ ਰੌਲਾ ਇਸੇ ਗੱਲ ਦਾ, ਇਹ ਕੰਮਾਂ ਕਾਰਾਂ 'ਚ ਰਹਿ ਜਾਂਦੀ ਆ,
ਹਨਾ?
ਸਾਡੇ ਘਰੋਂ ਦਾ ਵਿਚਾਰੇ।
ਇਹ ਘਰੇ ਟਿਕਦਾ ਨਹੀਂ ਪਿਆ।
ਕਿਉਂਕਿ ਜੇ ਉਹ ਇਹਦਾ ਧਿਆਨ ਰੱਖੇ ਤੇ ਉਹ ਕੰਮ ਰੋਟੀ ਕਿੱਥੋਂ ਵਿਚਾਰੀ ਖਾਊਗੀ?
ਰੋਟੀ ਕਿੱਥੋਂ ਖਾਵੇ, ਰੌਲਾ ਇਸੇ ਗੱਲ ਦਾ ਜੀ।
ਠੀਕ ਹੈ ਜੀ। ਤੇ ਜੇ ਰੋਟੀ ਵਿਚਾਰੀ ਕਮਾਉਣ ਚੱਲ ਜਾਂਦੀ, ਘਰਾਂ ਦਾ ਕੰਮ ਕਰਨ ਚੱਲ ਜੂਗੀ, ਤੇ ਫਿਰ ਇਹਨੂੰ ਕੌਣ ਸਾਂਭੂ?
ਮੇਨ ਤਾਂ ਗੱਲ ਇਹੀ ਹੈ ਜੀ, ਜਦੋਂ ਇਹਦੀ ਦੇਖਭਾਲ ਹੋ ਗਈ ਆਪਦੇ ਆਪ ਸੈੱਟ ਹੋ ਜਾਣਾ ਨੇ।
ਵਾਹਿਗੁਰੂ
ਉਹ ਲਾ ਵੀਰੇ, ਆ ਮੋਟਰਸਾਈਕਲ ਲੈ ਕੇ ਘਰੇ ਆ ਲੈ ਆਪਣਾ।
ਵਾਹਿਗੁਰੂ।
ਆ ਲਾ ਉਹਨੂੰ ਫੜਾ ਦੇ। ਹਾਂ ਬਾਬੇ, ਬਾਬੇ ਦੀ ਗੱਡੀ
ਬਾਬੇ ਨੂੰ ਕਿ ਗੱਡੀ ਉਧਰ ਹੀ ਲੈ ਆਉਣਗੇ ਤੇ ਆਪਣੇ 12 ਮੂਹਰੇ ਚੜਾ ਦੇ।
ਬਾਬੇ ਦੀ ਗੱਡੀ ਆਪਣੇ ਬਾਹਰ ਹੀ ਲੈ ਜਾਂਦੇ ਫਿਰ।
ਕਿੱਧਰ ਆ?
ਆਪਣੇ ਬਾਹਰ ਰੋਡ ਤੇ ਘਰ ਆਪਣਾ ਬਾਬਾ ਜੀ।
ਇਹਨੂੰ ਗੱਡੀ 'ਚ ਬਿਠਾਓ, ਫਿਰ ਆਪਾਂ ਚੱਲ ਜਾਂਦੇ ਹਾਂ ਉਹਦੀ। ਤੂੰ ਵੀ ਵਿੱਚ ਬਹਿ ਜਾ।
ਖੜ ਜਾ, ਖੜ ਜਾ, ਕਿੱਧਰ ਨਹੀਂ ਆਂਦੇ, ਕਿੱਧਰ ਨਹੀਂ ਆਂਦੇ?
ਕੋਈ ਗੱਲ ਗੱਲ ਤੇ ਸੁਣ। ਓਏ ਓਏ ਗੱਲ ਸੁਣ,
ਉਰੇ ਆ। ਓਏ ਫੜ ਲੈ। ਓਏ ਭੈਣ।
ਫੜ ਫੜ। ਓਏ ਨਾ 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 ਨਾ, ਇੱਕ ਮਿੰਟ, ਕੋਈ ਡਰਾ ਨਾ ਉਹਨੂੰ, ਉਹਨੂੰ ਡਰਾ ਨਾ,
ਨਹੀਂ ਨਹੀਂ, ਕਿਤੇ ਨਹੀਂ ਜਾਂਦੇ ਭਾਈ, ਕਿਤੇ ਨਹੀਂ ਜਾਂਦੇ।
ਉਹ ਡਰਾਣਾ ਡਰਾਣਾ
ਡਰਾ ਨਾ। ਹਾਂ ਕੋਈ ਗੱਲ ਨੀ, ਤੂੰ ਤੇ ਮੇਰਾ ਭਰਾ ਵਾ, ਤੇ ਮੇਰਾ ਭਰਾ ਵਾ ਨਾ।
ਖੜੀ ਛੱਡੀ ਛੱਡੀ
ਓਏ ਛੱਡ ਦਿੰਦੇ ਆ, ਤੂੰ ਤੇ ਮੇਰਾ ਭਰਾ ਵਾ। ਓਏ ਆਵੇ ਛੱਡ ਦਿੱਤਾ। ਓਏ ਉਹ ਘਬਰਾ ਗਿਆ ਵਾ, ਡਰ ਨਾ।
ਘਬਰਾ ਖੜ ਖੜ ਛੱਡੀ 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 ਛੱਡੀ।
ਓਏ ਓਏ ਮੇਰੀ ਗੱਲ ਤੇ ਸੁਣ, ਗੱਲ ਤੇ ਸੁਣ। ਤੂੰ ਮੇਰਾ ਭਰਾ ਵਾ ਨਾ, ਤੂੰ ਮੇਰਾ ਭਰਾ ਵਾ ਨਾ, ਮੇਰੀ ਗੱਲ ਸੁਣ, ਭਰਾ ਵਾ ਨਾ ਤੂੰ ਮੇਰਾ, ਮੇਰਾ ਭਰਾ ਵਾ ਨਾ।
ਆਇਆ ਆਇਆ ਆਇਆ, ਕੋਈ ਨੀ, ਕੋਈ ਨੀ, ਕਿਤੇ ਕਿਤੇ ਨਹੀਂ ਜਾਣਾ।
ਹਾਂ
ਮੈਂ ਚੱਲ ਨਾਲ ਚੱਲਦੇ ਆ।
ਓਏ ਓਏ
ਡਰਾਓ ਨਾ ਉਹਨੂੰ, ਡਰਾਓ ਨਾ
ਕਿਤੇ ਨਹੀਂ ਜਾਂਦੇ ਆ ਆਪਾਂ।
ਓਏ ਬਸ ਬਸ ਬਸ, ਇੱਕ ਮਿੰਟ, ਇੱਕ ਮਿੰਟ।
ਉਹਨੂੰ। ਤੂੰ ਮੇਰਾ ਭਰਾ ਵਾ ਨਾ।
ਕੋਈ ਨੀ, ਕਿਤੇ ਨਹੀਂ ਜਾਂਦੇ।
ਆਪਾਂ ਨਾ ਦਵਾਈ ਲੈਣ ਚੱਲੇ ਆ, ਤੇਰੀ ਮੰਮੀ ਵੀ ਨਾਲ ਚੱਲੀ ਆ।
ਆਇਆ ਦਵਾਈ ਲੈਣ ਚੱਲੇ ਆ।
ਆ ਮੁਕਤਸਰੋਂ ਦਵਾਈ ਲੈਣ ਚੱਲੇ ਆ।
ਆ ਦਵਾਈ ਲੈਣ ਚੱਲੇ ਆ।
ਮੱਥਾ ਟੇਕ ਜਾਣਾ ਨਾ ਗੁਰਦੁਆਰੇ?
ਮੇਰਾ ਕਾਲਾ ਕੋ ਫੜੋ।
ਉਹ ਨਹੀਂ ਨਹੀਂ, ਮੱਥਾ ਟੇਕਣ ਜਾਣਾ ਨਾ ਮੁਕਤਸਰ ਸਾਹਿਬ?
ਮੈਂ ਕੋਈ ਫੜਿਆ ਮੈਂ। ਹਾਂ ਹਾਂ ਹਾਂ, ਬਸ ਬਸ, ਸਾਈਡ
ਹਾਂ
ਚੱਲ
ਤੇ ਸਾਈਡ ਤੇ।
ਚੱਲ ਆ ਮੁਕਤਸਰ ਸਾਹਿਬ ਮੱਥਾ ਟੇਕ ਚੱਲੀਏ।
ਚੱਲ ਚੱਲ ਵੀ ਛੱਡਣਾ ਨਹੀਂ। ਚੱਲ ਗੱਡੀ ਚੱਲਦੇ ਆ, ਆਓ ਚੱਲ ਗਏ।
ਛੱਡ ਦੋ, ਛੱਡ ਦੋ ਤੁਸੀਂ, ਛੱਡ ਦੋ, ਛੱਡ ਦੋ।
ਆਇਆ
ਚੱਲ ਆਪਾਂ ਮੁਕਤਸਰ ਸਾਹਿਬ ਮੱਥਾ ਟੇਕਣ ਚੱਲੀਏ। ਚੱਲ ਆ ਮੁਕਤਸਰ ਸਾਹਿਬ ਮੱਥਾ ਟੇਕਣ
ਛੱਡ ਛੱਡ ਮਾੜਾ ਛੱਡ।
ਆਇਆ ਆਇਆ
ਚੱਲੀਏ ਆਪਾਂ। ਆ ਜਾ, ਆ ਜਾ ਸਿਕੰਦਰ, ਹੱਥ ਫੜੀ।
ਆਇਆ।
ਆਪਾਂ ਮੁਕਤਸਰ ਸਾਹਿਬ ਚੱਲੀਏ।
ਚੱਲ ਚਲ ਚਲੋ ਜੀ। ਚੱਲ ਚੱਲ, ਮੈਂ ਚੱਲਦੇ ਆ,
ਚੱਲ ਆ ਜਾ, ਆ ਜਾ, ਆ ਜਾ,
ਚਲੋ ਆਇਓ।
ਮੈਂ ਚੱਲਦੇ ਆ।
ਆ ਜਾ।
ਆ ਜਾ।
ਚੱਲ ਆ ਚੱਲਦੇ ਆ।
ਓਏ
ਹਾਂ, ਬੈਠ ਚਲ ਗਏ।
ਓਏ ਛੇਤੀ ਛੇਤੀ।
ਪੀਪੇ ਲਿਆ ਲਿਆ ਫੜ।
ਓਏ
ਨਾਲ ਜਾ ਵੜਾ।
ਓਏ
ਪੀਪੇ ਚੱਲ, ਤੈਨੂੰ ਕੋਈ ਚੱਲਦੇ ਲੈ ਚੱਲਦੇ।
ਓਏ, ਮੁਕਤਸਰ ਸਾਹਿਬ ਜਾਣਾ ਆਪਾਂ।
ਬੈਠ ਬੈਠ।
ਚੱਲ ਬਹਿ ਆ।
ਬਹਿ ਜਾ, ਬਹਿ ਜਾ, ਬਹਿ ਜਾ ਬਾਬਾ, ਕੋਈ ਨੀ, ਚੱਲਦੇ ਚੱਲਦੇ ਚੱਲਦੇ।
ਬਹਿ ਜਾ, ਇੱਕ ਜਣਾ ਨਾਲ ਬਹਿ ਜਾਓ।
ਚੱਲ ਬੈਠ। ਅਰੇ ਐਕਸ਼ਨ ਕੀ ਹੈ ਸੱਟ?
ਇੱਕ ਮਿੰਟ, ਇੱਕ ਮਿੰਟ, ਹੱਥ ਛੱਡਿਓ ਮੇਰਾ।
ਉਹ ਕੋਈ ਨਹੀਂ ਕਰਦੇ ਤੈਨੂੰ, ਬੈਠ।
ਓਏ ਉਹਨੂੰ ਘਬਰਾ, ਅੰਕਲ ਜੀ ਉਹਨੂੰ ਡਰਾਓ ਨਾ ਤੁਸੀਂ, ਉਹਨੂੰ ਡਰਾਉਣ ਡੇ ਜੇ
ਨਹੀਂ ਡਰਾਉਂਦੇ ਨਹੀਂ। ਚੜ ਗਏ ਤੁਸੀਂ ਕਿਵੇਂ ਯਾਰ?
ਤੁਸੀਂ, ਡਰਾਓ ਨਾ ਉਹਨੂੰ, ਡਰਾਓ ਨਾ ਉਹਨੂੰ। ਓਏ ਆਪਾਂ ਮੁਕਤਸਰ ਸਾਹਿਬ ਮੱਥਾ ਟੇਕਣ ਜਾਣਾ ਵਾ।
ਬਸ ਬਸ
ਨਹੀਂ, ਉਹ ਮੇਰੇ ਕੋਲ ਉਰੇ ਆ, ਉਹ ਮੇਰੇ ਕੋਲ, ਉਹ ਮੇਰੇ ਕੋਲ।
ਆ ਵੀਰ ਆ ਗਿਆ, ਆਵੇ ਵੀਰ ਆ ਗਿਆ ਤੇਰਾ ਵੀਰ।
ਬਾਈ।
ਓਏ
ਆਏ ਨਹੀਂ, ਕਿਤੇ ਨਹੀਂ ਆਂਦੇ, ਕਿਤੇ ਨਹੀਂ ਆਂਦੇ।
ਆਵੇ,
ਉਹ ਖੜੀ ਇੱਕ ਮਿੰਟ।
ਓਏ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਆਪੇ ਬਹਿ, ਆਪੇ ਬਹਿ ਜਾ, ਉਹਨੇ ਆਪੇ ਬਹਿ ਜਾਣਾ, ਉਹਨੇ ਆਪੇ ਬਹਿ ਜਾਣਾ।
ਆ ਮੇਰੇ ਨਾਲ ਬੈਠ ਆਵੇ, ਮੈਂ ਵੀ ਚੱਲਦਾ ਨਾਲ ਆਪਾਂ।
ਇੱਕ ਮਿੰਟ।
ਚੱਲ ਤੂੰ ਵੀ ਬਹਿ।
ਛੱਡ ਦੋ ਬਾਬੇ, ਛੱਡ ਦੋ। ਉਰੇ ਆ, ਉਰੇ ਆ, ਆਪਾਂ ਠੱਠੇ ਚੱਲਦੇ ਆ।
ਉਰੇ ਲੱਗ ਮਿੰਦਰ, ਉਰੇ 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 ਆ।
ਓਏ ਖਾਲਸੇ ਕੁੜੀ ਕੋਲ ਚੱਲਦੇ ਆਪਾਂ ਆ। ਆਓ ਠੱਠੇ ਚੱਲਦੇ, ਮੈਂ ਵੀ ਪੈਣਾ ਤੇਰੇ ਨਾਲ।
ਆਇਆ।
ਆਇਆ, ਆ ਜਾ, ਆ ਜਾ, ਮੈਂ ਵੀ ਚੱਲਦਾ ਨਾਲ।
ਬਸ ਬਸ।
ਆਵੇ, ਆਵੇ, ਮੈਂ ਨਾਲ ਬੈਠਾ, ਆਵੇ, ਆ ਜਾ,
ਆਏ ਚੱਲਦੇ ਆ। ਬਾਏ ਆ।
ਹਾਂ
ਆ ਜਾ।
ਬਾਏ ਬਾਏ।
ਆ ਟੱਕਣਾ ਨਹੀਂ, ਟੱਕਣਾ ਨਹੀਂ, ਛੱਡ ਦੇ,
ਨਹੀਂ ਬਾਏ ਲਖਵਿੰਦਰ, ਬਾਏ ਬਾਏ।
ਤੂੰ ਵੀ ਨਾਲ ਬਹਿ ਜਾ,
ਛੱਡ ਦੇ, ਛੱਡ ਦੇ, ਛੱਡ ਕੋਈ ਨੂੰ ਜਾ।
ਮੜੇ ਬਾਏ ਬਾਏ। ਤੁਸੀਂ ਨਾਲ ਕੇ ਮੈਂ ਬੈਠਾ ਮੜਾ ਪਰਨਾ।
ਬਹਿ ਜਾ ਨਾਲ।
ਆ ਜਾ, ਇੱਥੇ ਬਹਿ ਜਾ।
ਆਇਆ ਸਿਕੰਦਰ ਗਿਆ। ਹਾਂ, ਉਹ ਬੈਗ ਮਗਰ ਰੱਖ ਲਿਆ ਵਾ।
ਆਪਾਂ ਠੱਠੇ ਚੱਲਦੇ ਨਹੀਂ,
ਉਹ ਗੱਡੀ ਆ ਵੀ ਰੇੜੀ ਮਾੜੀ ਪਾਸੇ ਕਰੀ।
ਠੱਠੇ ਚੱਲਦੇ ਆਪਾਂ।
ਹਾਂਜੀ, ਜਾਣਾ ਕਿਹਨੂੰ ਆ, ਜਾਣਾ ਕਿਹਨੂੰ ਆ?
ਆਪਣੇ ਇੱਧਰ ਘਰੇ ਹੀ ਜਾਣਾ ਵੇ, ਮੁੰਡਾ ਬੈਠਾ ਨਾ ਨਾਲ।
ਅੱਛਾ, ਬੈ ਕਰ ਰਹੇ ਆ ਆਪਣਾ ਬਾਈਪਾਸ ਪਰਲੇ।
ਤੇਰੇ ਘਰ ਕਿੱਧਰ, ਘਰ ਕਿੱਧਰ ਆ? ਮਗਰ ਦੀ ਮਗਰ ਨਿਕਲ ਜੀਏ।
ਹਾਂ, ਅੱਛਾ, ਬੈ ਕਰ ਲਓ ਆਪਣੀ ਅੱਗੇ।
ਹੈਲੋ, ਚੱਲ ਚੱਲ ਮੈਂ ਨਾ।
ਉੱਥੇ ਨਾ ਠੱਠੇ ਜਾਂਦੇ ਗੁਰਵੀਰ ਕੋਲੇ, ਜਿੱਥੇ ਗਏ ਸੀ ਨਾ ਆਪਾਂ, ਉੱਥੇ ਗਏ ਸੀਗੇ।
ਚਲੋ ਵਾਹਿਗੁਰੂ ਮਿਹਰ ਕਰੇ। ਉਹਨਾਂ ਥੋੜਾ ਆ।
ਨਹੀਂ ਬਾਬਾ ਜੀ, ਇੰਨਾ ਨਹੀਂ ਇਹ।
ਹਾਂਜੀ ਵੀਰੋ, ਆਪਾਂ ਹੁਣ ਵੀਰ ਨੂੰ ਆਸ਼ਰਮ ਦੇ ਵਿੱਚ ਲੈ ਆਏ ਆ। ਜਿੱਦਾਂ ਤੁਸੀਂ ਦੇਖਿਆ ਸੀਗਾ ਕਿ ਵੀਰ ਮੁਕਤਸਰ ਸਾਹਿਬ ਦੇ ਪਿੰਡ ਤੋਂ ਸੀਗਾ ਤੇ ਵਿਚਾਰਾ ਆਪ ਹੀ ਮੈਂਟਲੀ ਡਿਸਟਰਬ ਆ, ਕਿਉਂਕਿ ਸਿਰ 'ਤੇ ਸੱਟ ਲੱਗ ਗਈ ਸੀਗੀ, ਕੋਈ ਲੜਾਈ ਝਗੜਾ ਹੋਇਆ ਸੀਗਾ। ਤੇ ਜਿਹੜਾ ਬਜ਼ੁਰਗ ਬਾਪ ਆ ਉਹ ਵੀ ਉਹਨਾਂ ਨੂੰ ਸੁਣਦਾ ਬੋਲਦਾ ਵੀ ਨਹੀਂ ਸੀ ਉਹਨਾਂ ਨੂੰ ਵੀ, ਤੇ ਮਾਂ ਵੀ ਕਹਿੰਦੇ ਪੂਰੀ ਸਹੀ ਨਹੀਂ ਸੀ। ਮਤਲਬ ਕਿ ਤਿੰਨ ਜੀਵ ਘਰ ਦੇ ਵਿੱਚ, ਤਿੰਨੇ ਦਿਮਾਗੀ ਅਪਸੈਟ ਸੀ। ਤੇ ਇਹਨਾਂ ਦੀ ਭੈਣ ਵਿਚਾਰੀ ਇੱਕ ਰਾਜਸਥਾਨ ਵਿਆਹੀ ਤੇ ਉਹਦੀਆਂ ਪੰਜ ਧੀਆਂ ਸੀ ਤੇ ਇੱਕ ਪੁੱਤ ਸੀ, ਤੇ ਕਹਿੰਦੇ ਉਹ ਵੀ ਪੁੱਤ ਵੀ ਰੱਬ ਨੂੰ ਪਿਆਰਾ ਹੋ ਗਿਆ। ਮਤਲਬ ਕਿ ਵਿਚਾਰੀ ਨਾ ਪੇਕਿਆਂ ਜੋਗੀ ਰਹੀ ਨਾ ਸਹੁਰਿਆਂ ਜੋਗੀ ਰਹੀ। ਚਲੋ ਹੁਣ ਵੀਰ ਨੂੰ ਲੈ ਕੇ ਆਏ ਆ। ਸਰਵਣ ਆ ਜਾ। ਨਮਸਤੇ, ਹੋਰ ਕਿੱਦਾਂ? ਤੇਰਾ ਪਰਿਵਾਰ ਲੱਭ ਗਿਆ, ਤੂੰ ਚੱਲ ਜਾਣਾ ਛੇਤੀ।
लाया हूँ मैं आज।
ਹਾਂ, ਨਾ ਆਇਆ ਵਾ, ਠੀਕ ਆ।
हाँ,
ਆ ਤੇਰਾ ਪਰਿਵਾਰ ਲੱਭ ਗਿਆ, ਤੈਨੂੰ ਚੱਲ ਜਾਣਾ ਛੇਤੀ।
देखो भैया, इसने लुकुन मार दिया मेरे, इसने अंदर मार रहा था, देखो कैसे लुकुन मार दिया।
ਨਹੀਂ ਮਾਰਦਾ, ਨਹੀਂ ਮਾਰਦਾ, ਲੜਨਾ ਲੜਨਾ ਨਹੀਂ ਆ।
देखो
ਸਰਵਣ ਇਧਰ ਆ, ਇਧਰ ਆ।
ਯਾਰ ਚੱਪਲ ਵੀ ਪਵਾਂ।
ਆ ਚੀਜ਼ਾਂ ਵੀ ਆ ਵੇ,
ਨਹੀਂ ਯਾਰ।
ਜੇ ਕੋਈ ਇੱਥੇ ਆਵੇ ਤੇ ਫੇਰ ਤੂੰ ਧਿਆਨ ਨਹੀਂ ਰੱਖਦਾ ਇਹਨਾਂ ਚੀਜ਼ਾਂ ਦੀ। ਤੂੰ ਖਾ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰ। ਆਵੇ ਨਹੀਂ ਨਹੀਂ ਨਾ, ਆ ਚੀਜ਼ਾਂ ਧਿਆਨ ਰੱਖਿਆ ਕਰ।
ये देखो ये कटे हैं, देखो देखो भैया कटे हैं, देखो
ਆਵੇ
ਕੱਟਦੇ ਨਹੀਂ ਹੈਗੇ ਮਰਜ਼ੀ ਨਾਲ ਉਹ।
ये देखो मेरे कटे हैं, देखो मेरा तो कटे हैं, देखो मेरे तो कटे हैं।
ਕੱਟਿਆ ਕਰੋ ਇਹਨਾਂ ਨੂੰ, ਇਹ ਧਿਆਨ ਰੱਖਿਆ ਕਰਨਾ ਦੂਜੇ ਦੂਜੇ ਦਿਨ।
भैया कंघी देना।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਕਰ ਦਿੰਦਾ, ਤੂੰ ਰਹਿਣ ਦੇ। ਸਰਵਣ ਤੂੰ ਉੱਠ।
कंघी दे देना, बाहर काट।
ਹਾਂ ਹਾਂਜੀ ਸੰਗਤ ਜੀ, ਇਹ ਆਸ਼ਰਮ ਆ ਤੇ ਤੁਹਾਨੂੰ ਮੈਂ ਰੱਬ ਦੇ ਪਿਆਰੇ ਉੱਥੇ ਦਿਖਾਉਣਾ ਵਾ। ਆ ਉਹਦੇ ਬੰਨੇ ਉਹ ਕੱਪੜੇ ਪਾਉਂਦਾ, ਉਹਨੂੰ ਵਿਖਾਈ ਨਾ, ਉਹਨੂੰ ਨਾ ਵਿਖਾਈ। ਆਹ ਬਜ਼ੁਰਗ ਸਾਡਾ ਬਾਪੂ ਆ। ਇਹਨਾਂ ਨੂੰ ਜਿਹੜਾ ਆਪਾਂ ਹਰੀਕੇ ਪੱਤਣ ਤੇ ਲੈ ਕੇ ਆਏ ਹਾਂ, ਸਾਰੀਆਂ ਲੱਕੜਾਂ ਲੁਕੜਾਂ ਵੇਖੋ ਆ ਜਿਹੜੀਆਂ ਲੰਗਰ ਦੇ ਲੋਹ ਵਿੱਚ, ਲੰਗਰ ਦੇ ਵਿੱਚ ਚੱਲਦੀਆਂ ਵਾ, ਇਹ ਸੇਵਾ ਕਰਨ ਡਿਆ ਵਾ, ਆਹ ਭਗਤ ਸੇਵਾ ਕਰਨ ਡਿਆ, ਸਾਰੀਆਂ ਲੱਕੜਾਂ ਦੀ ਸੇਵਾ ਇਹ ਕਰਦੇ ਆ। ਤੇ ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਸੰਗਤ ਜੀ, ਇੱਥੇ ਆਸ਼ਰਮ ਦੇ ਵਿੱਚ ਰੱਬ ਦੇ ਪਿਆਰੇ ਆਪਣੇ 25-30 ਰੱਬ ਦੇ ਭਗਤ ਹੈਗੇ ਆ, ਪਿਆਰੇ ਹੈਗੇ ਆ, ਜਿਨ੍ਹਾਂ ਦੀ ਸਾਂਭ ਸੰਭਾਲ ਦੀ ਸੇਵਾ ਤੁਹਾਡੇ ਸਹਿਯੋਗ ਨਾਲ ਚੱਲਦੀ ਆ। ਤੇ ਹੁਣ ਸਾਨੂੰ ਥੋੜ੍ਹੀ ਆਸ਼ਰਮ ਦੇ ਵਿੱਚ ਸੌਦੇ ਪੱਤੇ ਦੀ ਜਾਂ ਇਹਨਾਂ ਨੂੰ ਜਿਹੜੀਆਂ ਆਪਾਂ ਤਨਖਾਹਾਂ ਦਿੰਦੇ ਹੁੰਦੇ ਆ, ਉਹਨਾਂ ਦੀ ਥੋੜ੍ਹੀ ਪ੍ਰੋਬਲਮ ਆਉਂਦੀ ਰਹਿੰਦੀ ਆ। ਸੋ ਤੁਹਾਡੇ ਸਹਿਯੋਗ ਦੀ ਲੋੜ ਆ। ਵੀਡੀਓ ਦੇ ਥੱਲੇ ਆਪਾਂ ਆਪਣੀ ਸੰਸਥਾ ਦਾ ਅਕਾਊਂਟ ਨੰਬਰ ਦਿੱਤਾ ਵਾ, ਸੋ ਵੱਧ ਤੋਂ ਵੱਧ ਸਹਿਯੋਗ ਦਿਓ, ਹੈਲਪ ਕਰਿਓ, ਕਿਉਂਕਿ ਤੁਹਾਡੀ ਕੀਤੇ ਹੋਏ ਦਾਨ ਨਾਲ ਇੱਥੇ ਲੋਹ ਲੰਗਰ ਚੱਲਦਾ ਹੈ। ਸੋ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵਣ ਨੂੰ ਕੋਈ ਸਰਵਣ ਨੂੰ ਫੜ, ਨੂੰ ਖੜ, ਕੋਈ ਨੀ, ਇਸ਼ਨਾਨ ਕਰ ਲਾ, ਇਸ਼ਨਾਨ ਕਰ ਲਾ, ਫਿਰ ਆਪਾਂ ਚਾਹ ਪਾਣੀ ਪੀਂਦੇ ਹਾਂ, ਠੀਕ ਆ? ਹਾਂ ਕੋਈ ਗੱਲ ਨਹੀਂ, ਇਹਨੂੰ ਲੈ ਜਾ ਨਾਲ, ਲੈ ਜਾ, ਕੋਈ ਗੱਲ ਨਹੀਂ।
ਨਾ ਨਾ, ਬਸ ਸਰ ਜੀ।
ਹਾਂ ਵੈਰੀ ਗੁੱਡ। ਨਹੀਂ ਨਹੀਂ, ਆਖੇ ਲੱਗੀ ਦਾ ਹੁੰਦਾ।
ਆ ਕੀ ਨਾਂ ਇਹਦਾ? ਤੇਰਾ ਨਾਂ ਕੀ?
ਇਹਦਾ ਨਾਮ ਆ ਦੂਜਾ ਲਖਵਿੰਦਰ, ਲਖਵਿੰਦਰ ਇਹਦਾ ਨਾਮ ਲਖਵਿੰਦਰ।
ਨਾਂ ਕੀ ਤੇਰਾ? ਚੱਲ ਆ ਲਖਵਿੰਦਰ, ਆ ਜਾ ਮੇਰਾ ਪੁੱਤ।
ਚੱਲ, ਇਹ ਘਰੋਂ ਲੈ ਕੇ ਆਏ ਪਰਿਵਾਰ ਤੋਂ।
ਨਾ ਨਾ ਨਾ।
ਨਾਲਾ ਨਾਲਾ ਨਹਾਉਣਾ ਨਹੀਂ ਆ?
ਨਾ ਨਾ, ਬਸ। ਨਾ ਨਾ, ਬਸ। ਨਾ ਬਸ।
ਆ ਲੱਖੇ, ਇਹਦੇ ਨਾਲ ਚੱਲ ਕੇ ਨਵਾ ਇਹਨੂੰ। ਹਾਂ, ਇਹਨੂੰ ਫੜ ਕੇ ਨਵਾ ਇਹਨੂੰ।
ਟੈਨਸ਼ਨ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਮੈਂ ਤੇਰੇ ਨਾਲ ਚੱਲਦਾ, ਚੱਲ।
ਹਾਂ, ਨਹਾਉਣਾ ਹੀ ਆ ਬਸ ਆਪਾਂ।
ਫੜ ਤਾਂ ਆ ਰਿਹਾ ਤੈਨੂੰ ਹੱਥ ਲਾਵਾਂਗੇ।